ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਭਰ ਦੇ ਵਿੱਚ ਆਯੋਜਿਤ ਕੀਤੇ ਗਏ ਦਰਜਨਾਂ ਪ੍ਰਦਰਸ਼ਨਾਂ ਦੇ ਵਿੱਚੋਂ ਇੱਕ ਡਰਾ ਦ ਲਾਈਨ ਵਿਰੁੱਧ ਪ੍ਰਦਰਸ਼ਨ ਦੇ ਹਿੱਸੇ ਦੇ ਵਜੋਂ ਸ਼ਨੀਵਾਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਨੇ ਮਾਰਚ ਕੀਤਾ। ਇਹ ਮਾਰਚ ਉਹਨਾਂ ਪਤਝੜ ਦੇ ਬਜਟ ਤੋਂ ਪਹਿਲਾਂ ਨਵੀਂ ਲਿਬਰਲ ਸਰਕਾਰ ਦੇ ਏਜੰਡੇ ਦੇ ਤੱਤਾਂ ਦੇ ਵਿਰੋਧ ਕੀਤਾ। ਇਸ ਕਾਰਨ ਉਹਨਾਂ ਦੀ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰਾਂ, ਪ੍ਰਵਾਸੀਆਂ ਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ ਹੈ।
ਕੈਨੇਡਾ ਵਿਆਪੀ ਵਿਰੋਧ ਪ੍ਰਦਰਸ਼ਨਾਂ ਦੇ ਹਿੱਸੇ ਵਜੋਂ ਸ਼ਨੀਵਾਰ ਦੁਪਹਿਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਦੀ ਇੱਕ ਵੱਡੀ ਭੀੜ ਨੇ ਮਾਰਚ ਕੀਤਾ, ਜਿਹਦੇ ਵਿੱਚ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰੀਆਂ, ਪ੍ਰਵਾਸੀਆਂ ਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦੀ ਚਿੰਤਾਵਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਨਵੇਂ ਜੈਵਿਕ ਬਾਲਣ ਪ੍ਰੋਜੈਕਟਾਂ ਦੇ ਲਈ ਸਮਰਥਨ, ਸੰਭਾਵੀ ਜਨਤਕ ਸੇਵਾ ਕਟੌਤੀਆਂ ਦੇ ਨਾਲ ਆਦੀਵਾਸੀ ਅਧਿਕਾਰਾਂ ਤੇ ਯੁੱਧ ਵਿਰੋਧ ਸਰਗਰਮੀ ਅਤੇ ਹੋਰ ਬਹੁਤ ਸਾਰੇ ਮੁੱਦੇ ਸ਼ਾਮਲ ਸਨ। ਪ੍ਰਬੰਧਕਾਂ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਕਿ ਲਿਬਰਲ ਸਰਕਾਰ ਦਾ ਏਜੰਡਾ ਜਲਵਾਯੂ ਵਿਨਾਸ਼ਕਾਰੀ ਪਾਈਪਲਾਈਨਾਂ ਨੂੰ ਅੱਗੇ ਵਧਾਉਂਦਾ ਹੈ, ਇਜ਼ਰਾਈਲ ਨੂੰ ਹਥਿਆਰਬੰਦ ਕਰਨਾ ਜਾਰੀ ਰੱਖਦਾ ਹੈ ਅਤੇ ਪ੍ਰਵਾਸੀਆਂ ਨੂੰ ਬਲੀ ਦਾ ਬੱਕਰਾ ਬਣਾਉਂਦਾ ਹੈ। ਮਾਈਗ੍ਰੈਂਟਸ ਰਾਈਟਸ ਨੈਟਵਰਕ ਦੇ ਇੱਕ ਪ੍ਰਬੰਧਕ ਅਤੇ ਬੁਲਾਰੇ ਸਈਦ ਹੁਸੈਨ ਨੇ ਮਾਰਚ ਤੋਂ ਪਹਿਲਾਂ ਸੰਕੋਫਾ ਸਕੁਏਅਰ ਦੇ ਵਿੱਚ ਇੱਕ ਭੀੜ ਨੂੰ ਕਿਹਾ ਸੀ ਕਿ ਅਸੀਂ ਇੱਕ ਸਾਂਝਾ ਮੋਰਚਾ ਬਣਾ ਰਹੇ ਹਾਂ, ਕਿਉਂਕਿ ਇਸ ਸਮੇਂ ਜਦੋਂ ਅਸੀਂ ਜਲਵਾਯੂ ਤਬਾਹੀ ਨੂੰ ਵੇਖਦੇ ਹਾਂ ਤਾਂ ਇਸ ਦਾ ਅਸੀਂ ਸਾਰੇ ਸਾਹਮਣਾ ਕਰ ਰਹੇ ਹਾਂ, ਤਾਂ ਦੁਨੀਆ ਯੁੱਧ ਦੇ ਕੰਢੇ ਉੱਤੇ ਹੈ, ਕਿਉਂਕਿ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਵੱਡੇ ਹਥਿਆਰ ਬਣਾਏ ਜਾ ਰਹੇ ਨੇ। ਇਸ ਲਈ ਸਾਨੂੰ ਇੱਥੇ ਇੱਕ ਸਟੈਂਡ ਲੈਣ ਦੀ ਲੋੜ ਹੈ। ਇਹ ਵਿਰੋਧ ਪ੍ਰਦਰਸ਼ਨ 14 ਭਾਈਵਾਲ ਸੰਗਠਨਾਂ ਦੇ ਗੱਠਜੋੜ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜੋ ਪ੍ਰਵਾਸੀ ਨਿਆਂ, ਆਰਥਿਕ ਨਿਆਂ, ਆਦੀਵਾਸੀ ਅਧਿਕਾਰਾਂ, ਯੁੱਧ ਵਿਰੋਧੀ ਸਰਗਰਮੀ ਅਤੇ ਜਲਵਾਯੂ ਨਿਆਂ ਦੇ ਲਈ ਅੰਦੋਲਨਾਂ ਦੀ ਨੁਮਾਇੰਦਗੀ ਕਰਦੇ ਨੇ। ਕੈਨੇਡਾ ਭਰ ਦੇ ਵਿੱਚ, ਜਿਸ ਵਿੱਚ ਓਟਵਾ, ਮੌਂਟਰੀਅਲ ਅਤੇ ਵੈਨਕੂਵਰ ਸ਼ਾਮਲ ਨੇ, ਉਸ ਦੇ ਨਾਲ ਨਾਲ ਦੁਨੀਆ ਭਰ ਦੇ ਹੋਰ ਸਥਾਨਾਂ ਤੇ ਵੀ ਇਸੇ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਗਈ ਸੀ। ਵਿਰੋਧ ਪ੍ਰਦਰਸ਼ਨ ਪ੍ਰਬੰਧਕਾਂ ਦੇ ਲਈ ਖਤਰੇ ਦੀ ਘੰਟੀ ਵਜਾਉਣ ਵਾਲੇ ਮੁੱਦਿਆਂ ਦੇ ਵਿੱਚ ਨਵੀਂ ਲਿਬਰਲ ਸਰਕਾਰ ਦਾ ਸੰਘੀ ਪ੍ਰੋਗਰਾਮ ਖਰਚੇ 'ਚ ਮਹੱਤਵਪੂਰਨ ਕਟੌਤੀ ਕਰਨ ਦਾ ਵਾਅਦਾ ਵੀ ਸ਼ਾਮਲ ਹੈ, ਜਦੋਂ ਸਰਕਾਰ ਆਪਣੇ ਫੌਜੀ ਬਜਟ ਵਿੱਚ ਅਰਬਾਂ ਡਾਲਰ ਜੋੜ ਰਹੀ ਹੈ। ਪ੍ਰਬੰਧਕਾਂ ਨੇ ਕਾਰਨੀ ਦੀ ਤਰਲ ਕੁਦਰਤੀ ਗੈਸ ਪ੍ਰੋਜੈਕਟ ਨੂੰ ਤੇਜ਼ ਕਰਨ ਦੀ ਯੋਜਨਾ ਅਤੇ ਇੱਕ ਨਵੇਂ ਐਲਾਨੇ ਗਏ ਵੱਡੇ ਪ੍ਰੋਜੈਕਟ ਦਫ਼ਤਰ ਦੀ ਅਗਵਾਈ ਕਰਨ ਦੇ ਲਈ ਇੱਕ ਸਾਬਕਾ ਟਰਾਂਸ ਮਾਊਂਟੇਨ ਪਾਈਪਲਾਈਨ CEO ਨੂੰ ਨਿਯੁਕਤ ਕਰਨ ਦੇ ਫੈਸਲੇ ਦੀ ਵੀ ਆਲੋਚਨਾ ਕੀਤੀ ਹੈ। ਵਾਤਾਵਰਣ ਪ੍ਰੇਮੀ ਡੇਵਿਡ ਮੁਜ਼ੂਕੀ, ਜਿਨ੍ਹਾਂ ਨੇ ਕਿਹਾ ਕਿ ਉਹ ਸ਼ਨੀਵਾਰ ਦੀ ਰੈਲੀ ਵਿੱਚ ਇੱਕ ਦਾਦਾ ਜੀ ਵਜੋਂ ਸ਼ਾਮਲ ਹੋ ਰਹੇ ਸਨ, ਜੋ ਆਉਣ ਵਾਲੀਆਂ ਪੀੜ੍ਹੀਆਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਕਾਰਨੀ ਇੱਕ ਅਜਿਹੀ ਰਾਜਨੀਤਿਕ ਪ੍ਰਣਾਲੀ ਵਿੱਚ ਫਸਿਆ ਹੋਇਆ ਹੈ ਜੋ ਮਨੁੱਖਤਾ ਦੇ ਲੰਬੇ ਸਮੇਂ ਦੇ ਬਚਾਅ ਅਤੇ ਅਰਥ ਵਿਵਸਥਾ ਨੂੰ ਪਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਇੱਕ ਸੰਕਟ ਵਿੱਚ ਹਾਂ। ਸਾਡੇ ਕੋਲ ਇੱਕ ਅਜਿਹਾ ਪ੍ਰਧਾਨ ਮੰਤਰੀ ਹੈ ਜਿਸ ਨੂੰ ਮੈਂ ਜਾਣਦਾ ਹਾਂ ਕਿ ਉਹ ਜਲਵਾਯੂ ਪਰਿਵਰਤਨ ਅਤੇ ਖਤਰੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ, ਪਰ ਉਹ ਹਜੇ ਵੀ ਪਾਈਪਲਾਈਨਾਂ ਅਤੇ LNG ਦਾ ਸਮਰਥਨ ਕਰ ਰਿਹਾ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਭਰ ਦੇ ਵਿੱਚ ਆਯੋਜਿਤ ਕੀਤੇ ਗਏ ਦਰਜਨਾਂ ਪ੍ਰਦਰਸ਼ਨਾਂ ਦੇ ਵਿੱਚੋਂ ਇੱਕ ਡਰਾ ਦ ਲਾਈਨ ਵਿਰੁੱਧ ਪ੍ਰਦਰਸ਼ਨ ਦੇ ਹਿੱਸੇ ਦੇ ਵਜੋਂ ਸ਼ਨੀਵਾਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਨੇ ਮਾਰਚ ਕੀਤਾ। ਇਹ ਮਾਰਚ ਉਹਨਾਂ ਪਤਝੜ ਦੇ ਬਜਟ ਤੋਂ ਪਹਿਲਾਂ ਨਵੀਂ ਲਿਬਰਲ ਸਰਕਾਰ ਦੇ ਏਜੰਡੇ ਦੇ ਤੱਤਾਂ ਦੇ ਵਿਰੋਧ ਕੀਤਾ। ਇਸ ਕਾਰਨ ਉਹਨਾਂ ਦੀ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰਾਂ, ਪ੍ਰਵਾਸੀਆਂ ਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ ਹੈ।
ਕੈਨੇਡਾ ਵਿਆਪੀ ਵਿਰੋਧ ਪ੍ਰਦਰਸ਼ਨਾਂ ਦੇ ਹਿੱਸੇ ਵਜੋਂ ਸ਼ਨੀਵਾਰ ਦੁਪਹਿਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਦੀ ਇੱਕ ਵੱਡੀ ਭੀੜ ਨੇ ਮਾਰਚ ਕੀਤਾ, ਜਿਹਦੇ ਵਿੱਚ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰੀਆਂ, ਪ੍ਰਵਾਸੀਆਂ ਅਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦੀ ਚਿੰਤਾਵਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਨਵੇਂ ਜੈਵਿਕ ਬਾਲਣ ਪ੍ਰੋਜੈਕਟਾਂ ਦੇ ਲਈ ਸਮਰਥਨ, ਸੰਭਾਵੀ ਜਨਤਕ ਸੇਵਾ ਕਟੌਤੀਆਂ ਦੇ ਨਾਲ ਆਦੀਵਾਸੀ ਅਧਿਕਾਰਾਂ ਦੇ ਯੁੱਧ ਵਿਰੋਧ ਸਰਗਰਮੀ ਅਤੇ ਹੋਰ ਬਹੁਤ ਸਾਰੇ ਮੁੱਦੇ ਸ਼ਾਮਲ ਸਨ। ਪ੍ਰਬੰਧਕਾਂ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਕਿ ਲਿਬਰਲ ਸਰਕਾਰ ਦਾ ਏਜੰਡਾ ਜਲਵਾਯੂ ਵਿਨਾਸ਼ਕਾਰੀ ਪਾਈਪਲਾਈਨਾਂ ਨੂੰ ਅੱਗੇ ਵਧਾਉਂਦਾ ਹੈ, ਇਜ਼ਰਾਈਲ ਨੂੰ ਹਥਿਆਰਬੰਦ ਕਰਨਾ ਜਾਰੀ ਰੱਖਦਾ ਹੈ ਅਤੇ ਪ੍ਰਵਾਸੀਆਂ ਨੂੰ ਬਲੀ ਦਾ ਬੱਕਰਾ ਬਣਾਉਂਦਾ ਹੈ। ਮਾਈਗ੍ਰੈਂਟਸ ਰਾਈਟਸ ਨੈਟਵਰਕ ਦੇ ਇੱਕ ਪ੍ਰਬੰਧਕ ਅਤੇ ਬੁਲਾਰੇ ਸਈਦ ਹੁਸੈਨ ਨੇ ਮਾਰਚ ਤੋਂ ਪਹਿਲਾਂ ਸੰਕੋਫਾ ਸਕੁਏਅਰ ਦੇ ਵਿੱਚ ਇੱਕ ਭੀੜ ਨੂੰ ਕਿਹਾ ਸੀ ਕਿ ਅਸੀਂ ਇੱਕ ਸਾਂਝਾ ਮੋਰਚਾ ਬਣਾ ਰਹੇ ਹਾਂ, ਕਿਉਂਕਿ ਇਸ ਸਮੇਂ ਜਦੋਂ ਅਸੀਂ ਜਲਵਾਯੂ ਤਬਾਹੀ ਨੂੰ ਵੇਖਦੇ ਹਾਂ ਤਾਂ ਇਸ ਦਾ ਅਸੀਂ ਸਾਰੇ ਸਾਹਮਣਾ ਕਰ ਰਹੇ ਹਾਂ, ਤਾਂ ਦੁਨੀਆ ਯੁੱਧ ਦੇ ਕੰਢੇ ਉੱਤੇ ਹੈ, ਕਿਉਂਕਿ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਵੱਡੇ ਹਥਿਆਰ ਬਣਾਏ ਜਾ ਰਹੇ ਨੇ। ਇਸ ਲਈ ਸਾਨੂੰ ਇੱਥੇ ਇੱਕ ਸਟੈਂਡ ਲੈਣ ਦੀ ਲੋੜ ਹੈ। ਇਹ ਵਿਰੋਧ ਪ੍ਰਦਰਸ਼ਨ 14 ਭਾਈਵਾਲ ਸੰਗਠਨਾਂ ਦੇ ਗੱਠਜੋੜ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜੋ ਪ੍ਰਵਾਸੀ ਨਿਆਂ, ਆਰਥਿਕ ਨਿਆਂ, ਆਦੀਵਾਸੀ ਅਧਿਕਾਰਾਂ, ਯੁੱਧ ਵਿਰੋਧੀ ਸਰਗਰਮੀ ਅਤੇ ਜਲਵਾਯੂ ਨਿਆਂ ਦੇ ਲਈ ਅੰਦੋਲਨਾਂ ਦੀ ਨੁਮਾਇੰਦਗੀ ਕਰਦੇ ਨੇ। ਕੈਨੇਡਾ ਭਰ ਦੇ ਵਿੱਚ, ਜਿਸ ਵਿੱਚ ਓਟਵਾ, ਮੌਂਟਰੀਅਲ ਅਤੇ ਵੈਨਕੂਵਰ ਸ਼ਾਮਲ ਨੇ, ਉਸ ਦੇ ਨਾਲ ਨਾਲ ਦੁਨੀਆ ਭਰ ਦੇ ਹੋਰ ਸਥਾਨਾਂ ਤੇ ਵੀ ਇਸੇ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਗਈ ਸੀ। ਵਿਰੋਧ ਪ੍ਰਦਰਸ਼ਨ ਪ੍ਰਬੰਧਕਾਂ ਦੇ ਲਈ ਖਤਰੇ ਦੀ ਘੰਟੀ ਵਜਾਉਣ ਵਾਲੇ ਮੁੱਦਿਆਂ ਦੇ ਵਿੱਚ ਨਵੀਂ ਲਿਬਰਲ ਸਰਕਾਰ ਦਾ ਸੰਘੀ ਪ੍ਰੋਗਰਾਮ ਖਰਚੇ 'ਚ ਮਹੱਤਵਪੂਰਨ ਕਟੌਤੀ ਕਰਨ ਦਾ ਵਾਅਦਾ ਵੀ ਸ਼ਾਮਲ ਹੈ, ਜਦੋਂ ਸਰਕਾਰ ਆਪਣੇ ਫੌਜੀ ਬਜਟ ਵਿੱਚ ਅਰਬਾਂ ਡਾਲਰ ਜੋੜ ਰਹੀ ਹੈ। ਪ੍ਰਬੰਧਕਾਂ ਨੇ ਕਾਰਨੀ ਦੀ ਤਰਲ ਕੁਦਰਤੀ ਗੈਸ ਪ੍ਰੋਜੈਕਟ ਨੂੰ ਤੇਜ਼ ਕਰਨ ਦੀ ਯੋਜਨਾ ਅਤੇ ਇੱਕ ਨਵੇਂ ਐਲਾਨੇ ਗਏ ਵੱਡੇ ਪ੍ਰੋਜੈਕਟ ਦਫ਼ਤਰ ਦੀ ਅਗਵਾਈ ਕਰਨ ਦੇ ਲਈ ਇੱਕ ਸਾਬਕਾ ਟਰਾਂਸ ਮਾਊਂਟੇਨ ਪਾਈਪਲਾਈਨ CEO ਨੂੰ ਨਿਯੁਕਤ ਕਰਨ ਦੇ ਫੈਸਲੇ ਦੀ ਵੀ ਆਲੋਚਨਾ ਕੀਤੀ ਹੈ। ਵਾਤਾਵਰਣ ਪ੍ਰੇਮੀ ਡੇਵਿਡ ਮੁਜ਼ੂਕੀ, ਜਿਨ੍ਹਾਂ ਨੇ ਕਿਹਾ ਕਿ ਉਹ ਸ਼ਨੀਵਾਰ ਦੀ ਰੈਲੀ ਵਿੱਚ ਇੱਕ ਦਾਦਾ ਜੀ ਵਜੋਂ ਸ਼ਾਮਲ ਹੋ ਰਹੇ ਸਨ ਜੋ ਆਉਣ ਵਾਲੀਆਂ ਪੀੜ੍ਹੀਆਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਕਾਰਨੀ ਇੱਕ ਅਜਿਹੀ ਰਾਜਨੀਤਿਕ ਪ੍ਰਣਾਲੀ ਵਿੱਚ ਫਸਿਆ ਹੋਇਆ ਜੋ ਮਨੁੱਖਤਾ ਦੇ ਲੰਬੇ ਸਮੇਂ ਦੇ ਬਚਾਅ ਅਤੇ ਅਰਥ ਵਿਵਸਥਾ ਨੂੰ ਪਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਇੱਕ ਸੰਕਟ ਵਿੱਚ ਹਾਂ। ਸਾਡੇ ਕੋਲ ਇੱਕ ਅਜਿਹਾ ਪ੍ਰਧਾਨ ਮੰਤਰੀ ਹੈ ਜਿਸ ਨੂੰ ਮੈਂ ਜਾਣਦਾ ਹਾਂ ਕਿ ਉਹ ਜਲਵਾਯੂ ਪਰਿਵਰਤਨ ਅਤੇ ਖਤਰੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ, ਪਰ ਉਹ ਹਜੇ ਵੀ ਪਾਈਪਲਾਈਨਾਂ ਅਤੇ LNG ਦਾ ਸਮਰਥਨ ਕਰ ਰਿਹਾ ਹੈ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਭਰ ਦੇ ਵਿੱਚ ਆਯੋਜਿਤ ਕੀਤੇ ਗਏ ਦਰਜਨਾਂ ਪ੍ਰਦਰਸ਼ਨਾਂ ਦੇ ਵਿੱਚੋਂ ਇੱਕ ਡਰਾ ਦ ਲਾਈਨ ਵਿਰੁੱਧ ਪ੍ਰਦਰਸ਼ਨ ਦੇ ਹਿੱਸੇ ਦੇ ਵਜੋਂ ਸ਼ਨੀਵਾਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਨੇ ਮਾਰਚ ਕੀਤਾ। ਇਹ ਮਾਰਚ ਉਹਨਾਂ ਪਤਝੜ ਦੇ ਬਜਟ ਤੋਂ ਪਹਿਲਾਂ ਨਵੀਂ ਲਿਬਰਲ ਸਰਕਾਰ ਦੇ ਏਜੰਡੇ ਦੇ ਤੱਤਾਂ ਦੇ ਵਿਰੁੱਧ ਕੀਤਾ। ਇਸ ਕਾਰਨ ਉਹਨਾਂ ਦੀ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰਾਂ, ਪ੍ਰਵਾਸੀਆਂ ਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ ਹੈ।
ਕੈਨੇਡਾ ਵਿਆਪੀ ਵਿਰੋਧ ਪ੍ਰਦਰਸ਼ਨਾਂ ਦੇ ਹਿੱਸੇ ਵਜੋਂ ਸ਼ਨੀਵਾਰ ਦੁਪਹਿਰ ਨੂੰ ਟੋਰਾਂਟੋ ਦੇ ਡਾਊਨਟਾਊਨ ਦੇ ਵਿੱਚ ਲਗਭਗ 2000 ਲੋਕਾਂ ਦੀ ਇੱਕ ਵੱਡੀ ਭੀੜ ਨੇ ਮਾਰਚ ਕੀਤਾ, ਜਿਹਦੇ ਵਿੱਚ ਨਵੀਂ ਲਿਬਰਲ ਸਰਕਾਰ ਨੂੰ ਪਤਝੜ ਦੇ ਬਜਟ ਤੋਂ ਪਹਿਲਾਂ ਜਲਵਾਯੂ, ਆਦੀਵਾਸੀ ਅਧਿਕਾਰੀਆਂ, ਪ੍ਰਵਾਸੀਆਂ ਅਤੇ ਕਾਮਿਆਂ ਨੂੰ ਤਰਜੀਹ ਦੇਣ ਦੀ ਮੰਗ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦੀ ਚਿੰਤਾਵਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਨਵੇਂ ਜੈਵਿਕ ਬਾਲਣ ਪ੍ਰੋਜੈਕਟਾਂ ਦੇ ਲਈ ਸਮਰਥਨ, ਸੰਭਾਵੀ ਜਨਤਕ ਸੇਵਾ ਕਟੌਤੀਆਂ ਦੇ ਨਾਲ ਆਦੀਵਾਸੀ ਅਧਿਕਾਰਾਂ ਤੇ ਯੁੱਧ ਵਿਰੋਧ ਸਰਗਰਮੀ ਅਤੇ ਹੋਰ ਬਹੁਤ ਸਾਰੇ ਮੁੱਦੇ ਸ਼ਾਮਲ ਸਨ। ਪ੍ਰਬੰਧਕਾਂ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਕਿ ਲਿਬਰਲ ਸਰਕਾਰ ਦਾ ਏਜੰਡਾ ਜਲਵਾਯੂ ਵਿਨਾਸ਼ਕਾਰੀ ਪਾਈਪਲਾਈਨਾਂ ਨੂੰ ਅੱਗੇ ਵਧਾਉਂਦਾ ਹੈ, ਇਜ਼ਰਾਈਲ ਨੂੰ ਹਥਿਆਰਬੰਦ ਕਰਨਾ ਜਾਰੀ ਰੱਖਦਾ ਹੈ ਅਤੇ ਪ੍ਰਵਾਸੀਆਂ ਨੂੰ ਬਲੀ ਦਾ ਬੱਕਰਾ ਬਣਾਉਂਦਾ ਹੈ। ਮਾਈਗ੍ਰੈਂਟਸ ਰਾਈਟਸ ਨੈਟਵਰਕ ਦੇ ਇੱਕ ਪ੍ਰਬੰਧਕ ਅਤੇ ਬੁਲਾਰੇ ਸਈਦ ਹੁਸੈਨ ਨੇ ਮਾਰਚ ਤੋਂ ਪਹਿਲਾਂ ਸੰਕੋਫਾ ਸਕੁਏਅਰ ਦੇ ਵਿੱਚ ਇੱਕ ਭੀੜ ਨੂੰ ਕਿਹਾ ਸੀ ਕਿ ਅਸੀਂ ਇੱਕ ਸਾਂਝਾ ਮੋਰਚਾ ਬਣਾ ਰਹੇ ਹਾਂ, ਕਿਉਂਕਿ ਇਸ ਸਮੇਂ ਜਦੋਂ ਅਸੀਂ ਜਲਵਾਯੂ ਤਬਾਹੀ ਨੂੰ ਵੇਖਦੇ ਹਾਂ ਤਾਂ ਇਸ ਦਾ ਅਸੀਂ ਸਾਰੇ ਸਾਹਮਣਾ ਕਰ ਰਹੇ ਹਾਂ, ਤਾਂ ਦੁਨੀਆ ਯੁੱਧ ਦੇ ਕੰਢੇ ਉੱਤੇ ਹੈ, ਕਿਉਂਕਿ ਜ਼ਿਆਦਾਤਰ ਦੇਸ਼ਾਂ ਦੇ ਵਿੱਚ ਵੱਡੇ ਹਥਿਆਰ ਬਣਾਏ ਜਾ ਰਹੇ ਨੇ। ਇਸ ਲਈ ਸਾਨੂੰ ਇੱਥੇ ਇੱਕ ਸਟੈਂਡ ਲੈਣ ਦੀ ਲੋੜ ਹੈ। ਇਹ ਵਿਰੋਧ ਪ੍ਰਦਰਸ਼ਨ 14 ਭਾਈਵਾਲ ਸੰਗਠਨਾਂ ਦੇ ਗੱਠਜੋੜ ਦੇ ਦੁਆਰਾ ਆਯੋਜਿਤ ਕੀਤਾ ਗਿਆ ਸੀ, ਜੋ ਪ੍ਰਵਾਸੀ ਨਿਆਂ, ਆਰਥਿਕ ਨਿਆਂ, ਆਦੀਵਾਸੀ ਅਧਿਕਾਰਾਂ, ਯੁੱਧ ਵਿਰੋਧੀ ਸਰਗਰਮੀ ਅਤੇ ਜਲਵਾਯੂ ਨਿਆਂ ਦੇ ਲਈ ਅੰਦੋਲਨਾਂ ਦੀ ਨੁਮਾਇੰਦਗੀ ਕਰਦੇ ਨੇ। ਕੈਨੇਡਾ ਭਰ ਦੇ ਵਿੱਚ, ਜਿਸ ਵਿੱਚ ਓਟਵਾ, ਮੌਂਟਰੀਅਲ ਅਤੇ ਵੈਨਕੂਵਰ ਸ਼ਾਮਲ ਨੇ, ਉਸ ਦੇ ਨਾਲ ਨਾਲ ਦੁਨੀਆ ਭਰ ਦੇ ਹੋਰ ਸਥਾਨਾਂ ਤੇ ਵੀ ਇਸੇ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨਾਂ ਦੀ ਯੋਜਨਾ ਬਣਾਈ ਗਈ ਸੀ। ਵਿਰੋਧ ਪ੍ਰਦਰਸ਼ਨ ਪ੍ਰਬੰਧਕਾਂ ਦੇ ਲਈ ਖਤਰੇ ਦੀ ਘੰਟੀ ਵਜਾਉਣ ਵਾਲੇ ਮੁੱਦਿਆਂ ਦੇ ਵਿੱਚ ਨਵੀਂ ਲਿਬਰਲ ਸਰਕਾਰ ਦਾ ਸੰਘੀ ਪ੍ਰੋਗਰਾਮ ਖਰਚੇ 'ਚ ਮਹੱਤਵਪੂਰਨ ਕਟੌਤੀ ਕਰਨ ਦਾ ਵਾਧਾ ਵੀ ਸ਼ਾਮਲ ਹੈ, ਜਦੋਂ ਸਰਕਾਰ ਆਪਣੇ ਫੌਜੀ ਬਜਟ ਵਿੱਚ ਅਰਬਾਂ ਡਾਲਰ ਜੋੜ ਰਹੀ ਹੈ। ਬੰਧਕਾਂ ਨੇ ਕਾਰਨੀ ਦੀ ਤਰਲ ਕੁਦਰਤੀ ਗੈਸ ਪ੍ਰੋਜੈਕਟ ਨੂੰ ਤੇਜ਼ ਕਰਨ ਦੀ ਯੋਜਨਾ ਅਤੇ ਇੱਕ ਨਵੇਂ ਐਲਾਨੇ ਗਏ ਵੱਡੇ ਪ੍ਰੋਜੈਕਟ ਦਫ਼ਤਰ ਦੀ ਅਗਵਾਈ ਕਰਨ ਦੇ ਲਈ ਇੱਕ ਸਾਬਕਾ ਟਰਾਂਸ ਮਾਊਂਟੇਨ ਪਾਈਪਲਾਈਨ CEO ਨੂੰ ਨਿਯੁਕਤ ਕਰਨ ਦੇ ਫੈਸਲੇ ਦੀ ਵੀ ਆਲੋਚਨਾ ਕੀਤੀ ਹੈ। ਵਾਤਾਵਰਣ ਪ੍ਰੇਮੀ ਡੇਵਿਡ ਮੁਜ਼ੂਕੀ, ਜਿਨ੍ਹਾਂ ਨੇ ਕਿਹਾ ਕਿ ਉਹ ਸ਼ਨੀਵਾਰ ਦੀ ਰੈਲੀ ਵਿੱਚ ਇੱਕ ਦਾਦਾ ਜੀ ਵਜੋਂ ਸ਼ਾਮਲ ਹੋ ਰਹੇ ਸਨ ਜੋ ਆਉਣ ਵਾਲੀਆਂ ਪੀੜ੍ਹੀਆਂ ਦੀ ਰੱਖਿਆ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮੰਨਣਾ ਹੈ ਕਿ ਕਾਰਨੀ ਇੱਕ ਅਜਿਹੀ ਰਾਜਨੀਤਿਕ ਪ੍ਰਣਾਲੀ ਵਿੱਚ ਫਸਿਆ ਹੋਇਆ ਹੈ ਜੋ ਮਨੁੱਖਤਾ ਦੇ ਲੰਬੇ ਸਮੇਂ ਦੇ ਬਚਾਅ ਅਤੇ ਅਰਥ ਵਿਵਸਥਾ ਨੂੰ ਪਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਇੱਕ ਸੰਕਟ ਵਿੱਚ ਹਾਂ। ਸਾਡੇ ਕੋਲ ਇੱਕ ਅਜਿਹਾ ਪ੍ਰਧਾਨ ਮੰਤਰੀ ਹੈ ਜਿਸ ਨੂੰ ਮੈਂ ਜਾਣਦਾ ਹਾਂ ਕਿ ਉਹ ਜਲਵਾਯੂ ਪਰਿਵਰਤਨ ਅਤੇ ਖਤਰੇ ਬਾਰੇ ਬਹੁਤ ਚੰਗੀ ਤਰ੍ਹਾਂ ਜਾਣਦਾ ਹੈ, ਪਰ ਉਹ ਹਜੇ ਵੀ ਪਾਈਪਲਾਈਨਾਂ ਅਤੇ LNG ਦਾ ਸਮਰਥਨ ਕਰ ਰਿਹਾ ਹੈ।